ਸਾਡੇ ਨਾਲ ਬੀਜੇਪੀ ਤੋਂ ਜਗਮੋਹਨ ਸਿੰਘ ਰਾਜੂ ਜੁੜੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਇਹ ਪੱਤਰ ਭੇਜਿਆ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ ਕਿ ਜੇਕਰ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਨਮਾਜ਼ ਅਦਾ ਕੀਤੀ ਜਾਂਦੀ ਹੈ ਉਸ ਤੇ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ, ਤਾਂ ਯੋਗਾ ਦੇ ਉੱਤੇ ਜਿਹੜਾ ਕਿੰਤੂ ਪਰੰਤੂ ਕਿਉਂ ਹੈ? ਕਿਉਂਕਿ ਬੀਤੇ ਦਿਨ ਜਿਹੜੀ ਅਰਚਨਾ ਮਕਵਾਨਾ ਸੀ ਉਸ ਦੇ ਵੱਲੋਂ ਯੋਗ ਕੀਤਾ ਗਿਆ ਸੀ। ਸੋ ਰਾਜੂ ਜੀ, ਕਿਵੇਂ ਵੇਖ ਰਹੇ ਹੋ ਜਿਹੜਾ ਤੁਸੀਂ ਇਹ ਲੈਟਰ ਭੇਜਿਆ ਸੀਗਾ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ, ਉਸ ਦਾ ਕੋਈ ਜਵਾਬ ਆਇਆ?
ਨਹੀਂ ਚੰਨੀ ਜੀ, ਹਾਲੇ ਉਹਦਾ ਜਵਾਬ ਨਹੀਂ ਆਇਆ, ਪਰ ਉਹਦਾ ਕੰਟੈਕਸਟ ਜਿਹੜਾ ਹੈ ਉਹ ਸਮਝਣਾ ਜ਼ਿਆਦਾ ਜ਼ਰੂਰੀ ਹੈ।
ਜੀ।
ਔਰ ਮੈਨੂੰ ਲੱਗਦਾ ਇਹ ਹੈ ਕਿ ਜਿਹੜਾ ਸਾਡੀ ਸਿੱਖ ਕੌਮ ਹੈ, ਕਿਉਂਕਿ ਮੈਂ ਉਹ ਐਜ਼ ਜਨਰਲ ਸੈਕਟਰੀ ਬੀਜੇਪੀ ਚਿੱਠੀ ਨਹੀਂ ਲਿਖੀ ਸੀ, ਐਜ਼ ਅ ਸਿੱਖ ਨਿਮਾਣੇ ਸਿੱਖ ਵਾਂਗੂ ਵੀ ਚਿੱਠੀ ਲਿਖੀ ਸੀ ਕਿ ਸਾਡੀ ਕੌਮ ਦੇ ਅੱਗੇ ਬਹੁਤ ਵੱਡੇ ਚੈਲੰਜਸ ਨੇ।
ਜੀ ਹੂੰ
ਔਰ ਜੇ ਮੈਂ ਦੇਖਦਾ ਹੈ ਕਿ ਜੀ ਸਾਡਾ ਪੱਚੀ ਸਾਲ ਪੰਜਾਹ ਸਾਲ ਦਾ ਅਗਲਾ ਵਿਜ਼ਨ ਕੀ ਹੈ, ਆਪਾਂ ਕਿੱਦਾਂ ਅੱਗੇ ਉੱਠਣਾ ਹੈ, ਕੌਮ ਨੇ ਕਿਵੇਂ ਕਰਨਾ ਹੈ, ਉਹ ਜਿਹੜੇ ਇਸ਼ੂਜ਼ ਨੇ ਉਹ ਵੱਡੇ ਇਸ਼ੂਜ਼ ਨੇ, ਉਹਨਾਂ ਵੱਲ ਆਪਾਂ ਨਹੀਂ ਜਾ ਪਾ ਰਹੇ ਔਰ ਨਿੱਕੇ ਨਿੱਕੇ ਇਸ਼ੂਜ਼ ਦੇ ਵਿੱਚ ਫਸਦੇ ਜਾ ਰਹੇ ਹਾਂ।
ਜੀ।
ਔਰ ਔਰ ਇਹ ਜਿਹੜਾ ਪੱਤਰ ਲਿਖਿਆ ਸੀ, ਖੱਤ ਲਿਖਿਆ ਸੀ, ਚਿੱਠੀ ਲਿਖੀ ਸੀ, ਇਹਦਾ ਕਾਰਨ ਇਹ ਸੀਗਾ ਕਿ ਜਦੋਂ ਮੈਂ ਉਹ ਦੇਖਿਆ ਕਿਸੇ ਬੱਚੀ ਨੂੰ ਉੱਥੇ ਯੋਗਾ ਕਰਦੇ ਆ ਤੇ ਸਾਰਿਆਂ ਦਾ ਦਿਲ ਦੁਖੀ ਹੋਇਆ, ਮੇਰਾ ਵੀ ਹੋਇਆ।
ਹੂੰ
ਔਰ ਮੈਂ ਇੱਕ ਪੋਸਟ ਪਾਈ ਸੀਗੀ ਆਪਣੇ ਫੇਸਬੁੱਕ ਤੇ, ਇਹ ਕਹਿੰਦਿਆਂ ਹੋਇਆ ਕਿ ਇਹ ਬੜੀ ਪਵਿੱਤਰ ਧਰਤੀ ਹੈ ਔਰ ਸਿੱਖ ਕੌਮ ਦੇ ਵਿੱਚ, ਸਿੱਖ ਰਿਲੀਜਨ ਦੇ ਵਿੱਚ ਐਸੀ ਚੀਜ਼ ਸਾਨੂੰ ਠੇਸ ਪਹੁੰਚਾਉਂਦੀ ਹੈ ਔਰ ਇਹ ਕੰਡੈਮੇਬਲ ਹੈ। ਔਰ ਮੈਂ ਉਹਨੂੰ ਬੜੇ ਅੱਛੇ ਮਤਲਬ ਸਖਤ ਸ਼ਬਦਾਂ ਵਿੱਚ ਕੰਡੈਮ ਕੀਤਾ।
ਜੀ।
ਲੇਕਿਨ ਮੇਰੀ ਫੇਸਬੁੱਕ ਤੇ ਕੁਝ ਲੋਕਾਂ ਨੇ ਇਹ ਮੇਰੇ ਤੋਂ ਅੱਗੇ ਸਵਾਲ ਕੀਤਾ ਕਿ ਜੀ ਤੁਸੀਂ ਯੋਗਾ ਕਰਦੀ ਹੋਈ ਬੱਚੀ ਨੂੰ ਤਾਂ ਕੰਡੈਮ ਕਰ ਰਹੇ ਹੋ, ਠੀਕ ਹੈ ਗੱਲ ਤੁਹਾਡੀ, ਪਰ ਸਾਡੇ ਆਪਣੇ ਹੀ ਰਿਲੀਜਨ ਦੇ ਵਿੱਚ ਗੁਰਦੁਆਰੇ ਦੇ ਵਿੱਚ ਕਈ ਵਾਰ ਨਮਾਜ਼ ਕਰਨ ਦੇ ਵਿੱਚ ਇਜਾਜ਼ਤ ਦਿੱਤੀ ਜਾਂਦੀ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਹੂੰ
ਮੈਂ ਆਪਣੇ ਫੇਸਬੁੱਕ ਤੇ ਇਹ ਕਿਹਾ ਸੀ ਕਿ ਇਹਦਾ ਸਵਾਲ ਦਾ ਜਵਾਬ ਮੈਂ ਕੇਵਲ ਐਸਜੀਪੀਸੀ ਨੂੰ ਪੁੱਛ ਕੇ ਹੀ ਦੇ ਸਕਦਾ ਹਾਂ। ਤੇ ਫਿਰ ਮੈਂ ਐਸਜੀਪੀਸੀ ਪ੍ਰਧਾਨ ਜੀ ਨੂੰ ਚਿੱਠੀ ਲਿਖੀ ਕਿ ਦੇਖੋ ਆਹ ਇਹਦਾ ਬੈਕਗ੍ਰਾਉਂਡ ਹੈ, ਇਹ ਤਾਂ ਲੋਕ ਪੁੱਛ ਰਹੇ ਨੇ, ਤੁਹਾਡਾ ਦੱਸੋ ਆਪਣਾ ਸਟੈਂਡ ਕੀ ਐਸਜੀਪੀਸੀ ਦਾ।
ਹੂੰ
ਉਹਦੇ ਵਿੱਚ ਮੈਂ ਤਿੰਨ ਸਵਾਲ ਕੀਤੇ ਕਿ ਕੀ ਨਮਾਜ਼ ਆਪਣੇ ਗੁਰਦੁਆਰਾ ਤੁਸੀਂ ਅਲਾਉ ਕੀਤੀ ਹੋਈ ਹੈ, ਜੇ ਹਾਂ ਕੀਤੀ ਹੋਈ ਹੈ ਤੇ ਫਿਰ ਤੁਸੀਂ ਬਾਕੀ ਯੋਗਾ ਵਗੈਰਾ ਨੂੰ ਕੀ ਓਬਜੈਕਟ ਕਰੋਗੇ, ਔਰ ਜੇ ਨਹੀਂ ਕੀਤੀ ਹੋਈ ਤੇ ਆਪਾਂ ਕੋਈ ਐਸੀ ਸਖਤ ਚਿੱਠੀ ਇੱਕੋ ਵਾਰ ਸਾਰਿਆਂ ਗੁਰਦੁਆਰਾ ਸਾਹਿਬ ਨੂੰ ਕਿਉਂ ਨਹੀਂ ਲਿਖ ਦਿੰਦੇ ਕਿ ਵੀ ਇੱਥੇ ਡੂਜ਼ ਐਂਡ ਡੋਂਟਸ ਕੀ ਹੈਗੇ ਨੇ, ਕਿਹੜਾ ਆਪਣਾ ਮਰਿਆਦਾ ਰੱਖਣੀ ਹੈ ਔਰ ਕਿਹੜੀ ਮਰਿਆਦਾ ਭੰਗ ਹੁੰਦੀ ਹੈ।
ਹੂੰ ਜੀ ਹੂੰ ਪਰ ਰਾਜੂ ਜੀ, ਸਵਾਲ ਸਭ ਤੋਂ ਵੱਡਾ ਇਹ ਖੜਾ ਹੋ ਜਾਂਦਾ ਹੈ ਕਿਉਂਕਿ ਇੱਕ ਸਿੱਖ ਧਰਮ ਦੇ ਵਿੱਚ ਜਦੋਂ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣ, ਭਾਵੇਂ ਜਥੇਦਾਰ ਰਘੁਵੀਰ ਸਿੰਘ ਹੋਣ, ਭਾਵੇਂ ਜਿਹੜੇ ਇਸ ਤੋਂ ਪਹਿਲਾਂ ਵੀ ਜਥੇਦਾਰ ਰਹੇ ਨੇ, ਉਹਨਾਂ ਦੇ ਵੱਲੋਂ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਗਿਆ ਕਿ ਜਿਹੜਾ ਸ੍ਰੀ ਦਰਬਾਰ ਸਾਹਿਬ ਹੈ, ਹਰਮੰਦਰ ਸਾਹਿਬ ਹੈ, ਉਹ ਚੌਵਰਨਾਂ ਦੇ ਲਈ ਖੁੱਲ੍ਹਾ ਹੈ। ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਹਿੰਦੂ ਧਰਮ ਦੇ ਲਈ ਵੀ ਖੁੱਲ੍ਹਾ ਹੈ ਤੇ ਮੁਸਲਮਾਨ ਭਾਈਚਾਰੇ ਦੇ ਲਈ ਵੀ ਹੈ, ਈਸਾਈ ਭਾਈਚਾਰੇ ਦੇ ਲਈ ਵੀ ਹੈ, ਸਿੱਖ ਭਾਈਚਾਰੇ ਦੇ ਲਈ ਵੀ ਹੈ, ਕਿਉਂਕਿ ਚਾਰੋਂ ਦਰਵਾਜ਼ਿਆਂ ਦੀ ਵੀ ਗੱਲ ਕੀਤੀ ਜਾਂਦੀ ਹੈ। ਤਾਂ ਉਸ ਦੇ ਵਿੱਚ ਕਿਤੇ ਜਿਹੜਾ ਯੋਗ ਵਾਲਾ ਗੱਲ ਹੈ ਜਾਂ ਜਿਹੜਾ ਤੁਸੀਂ ਸਵਾਲ ਚੁੱਕ ਰਹੇ ਹੋ ਕਿ ਨਮਾਜ਼ ਅਦਾ ਕਰਨਾ, ਪਰ ਉਹਨਾਂ ਦਾ ਸਵਾਲ ਦਾ ਜਵਾਬ ਤਾਂ ਪਹਿਲਾਂ ਹੀ ਦੇ ਚੁੱਕੇ ਨੇ।
ਨਹੀਂ, ਇਹ ਆਪਣੀ ਆਪਣੀ ਇੰਟਰਪ੍ਰੀਟੇਸ਼ਨ ਹੈ। ਜਦੋਂ ਆਪਾਂ ਕਹਿੰਦੇ ਕਿ ਚਾਰੇ ਦਵਾਰ ਚਾਰੇ ਹੀ ਮਜ਼ਹਬਾਂ ਮਜ਼ਹਬ ਲਈ ਔਰ ਚਾਰੇ ਰਿਲੀਜਨ ਲਈ ਔਰ ਹਰ ਕਾਸਟ ਲਈ ਖੁੱਲੇ ਨੇ, ਉਹਦਾ ਮਤਲਬ ਇਹ ਹੈ ਕਿ ਸਾਰੇ ਹੀ welcome ਨੇ, ਸਾਰੇ ਮੱਥਾ ਟੇਕਣ, ਗੁਰੂ ਮਹਾਰਾਜ ਅੱਗੇ ਅਰਦਾਸ ਕਰਨ, ਗੁਰੂ ਮਹਾਰਾਜ ਦੀ ਅਸੀਸ ਲੈਣ।
ਜੀ
ਪਰ ਜੋ ਗੁਰਦੁਆਰਾ ਸਾਹਿਬ ਦੀ ਮਰਿਆਦਾ ਹੈ, ਉਸ ਮਰਿਆਦਾ ਦੇ ਅੰਦਰ ਹੀ ਸਾਰਿਆਂ ਨੂੰ ਇੱਥੇ ਆ ਕੇ ਮੱਥਾ ਟੇਕਣ ਦੀ ਇਜਾਜ਼ਤ ਹੈ। ਇਹ ਮੇਰੀ ਛੋਟੀ ਜਿਹੀ ਸਮਝ ਹੈ। ਔਰ ਮੈਂ ਇਸ ਤਰੀਕੇ ਮੈਂ ਦੇਖੋ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਪਹਿਲਾਂ ਆਈ ਏ ਐਸ ਹੋਣ ਕਰਕੇ ਮੈਨੂੰ ਬੜੇ ਮੌਕੇ ਮਿਲੇ ਹਰ ਮੰਦਰ, ਗੁਰਦੁਆਰਾ ਔਰ ਚਰਚ ਜਾਣ ਲਈ।
ਜੀ
ਮੈਂ ਰੋਮ ਵੀ ਗਿਆ, ਵੈਟੀਕਨ ਵੀ ਵਿਜ਼ਿਟ ਕੀਤਾ ਹੈ।
ਹੂੰ
ਉੱਥੇ ਵੀ ਜੋ ਉਹਨਾਂ ਦੀ ਪਰੰਪਰਾ ਹੈ ਕਿ ਜੀ ਉਸੇ ਤਰੀਕੇ ਨਾਲ ਹੀ ਅੰਦਰ ਐਂਟਰੀ ਕਰਨ ਦਿੰਦੇ ਆ। ਜੇ ਤੁਸੀਂ ਗੁਰੂਵਾਯੂਰ ਟੈਂਪਲ ਜਾਓ, ਜਿੱਥੇ ਬੜੀ ਸ਼ਰਧਾ ਨਾਲ ਕੰਨਿਆ ਕੁਮਾਰੀ ਤਾਮਿਲਨਾਡੂ 'ਚ ਮੈਂ ਸਰਵਿਸ ਕੀਤੀ ਹੈ, ਉੱਥੇ ਉਹ ਕਹਿੰਦੇ ਨੇ ਜੀ ਆਪਣਾ ਜਿਹੜਾ ਉੱਤੇ ਦਾ ਵਸਤਰ ਹੈ ਸਰੀਰ ਦਾ, ਮਤਲਬ ਉਹ ਤੁਸੀਂ ਪਾ ਕੇ ਨਹੀਂ ਅੰਦਰ ਜਾ ਸਕਦੇ।
ਹੂੰ
ਤੇ ਹਰ ਜਗ੍ਹਾ ਦੀ ਆਪਣੀ ਇੱਕ ਮਰਿਆਦਾ ਹੁੰਦੀ ਹੈ, ਹਰ ਗੁਰਦੁਆਰੇ ਦੀ, ਹਰ ਮੰਦਰ ਦੀ, ਹਰ ਮਸਜਿਦ ਦੀ, ਹਰ ਧਾਰਮਿਕ ਸਥਾਨ ਦੀ ਇੱਕ ਮਰਿਆਦਾ ਹੈ।
ਜੀ
ਸਾਨੂੰ ਉਸ ਮਰਿਆਦਾ ਦਾ ਪਾਲਣਾ ਪਾਲਣਾ ਕਰਨਾ ਚਾਹੀਦਾ। ਇਹ ਮੇਰਾ ਆਪਣਾ ਇੱਕ ਨਿੱਜੀ ਵਿਚਾਰ ਹੈ। ਲੇਕਿਨ ਬੈਸਟ ਇਹ ਹੈ ਕਿ ਐਸ ਜੀ ਪੀ ਸੀ ਇਹਦੇ ਤੇ ਆਪਣੇ ਇੱਕ ਕਲੀਅਰ ਸਟੈਂਡ ਔਰ ਉਸ ਨੂੰ ਕਮਿਊਨੀਕੇਟ ਕਰੇ, ਔਰ ਤਾਂ ਜੋ ਕੋਈ ਵੀ ਵਿਵਾਦ ਇਹ ਛੋਟੀਆਂ ਚੀਜ਼ਾਂ 'ਚ ਅਸੀਂ ਨਾ ਪਈਏ ਔਰ ਵੱਡੀ ਜਿਹੜੇ ਸਾਡੇ ਚੈਲੰਜਸ ਹੈ ਉਹਨੂੰ ਆਪਾਂ ਐਡਰੈਸ ਕਰ ਸਕੀਏ।
ਜੀ ਰਾਜੂ ਜੀ, ਆਖਰੀ ਸਵਾਲ ਕਰਨਾ ਚਾਹੂੰਗਾ, ਜਿਹੜਾ ਤੁਸੀਂ ਇਹ ਪੱਤਰ ਲਿਖਿਆ ਇਸ ਦੇ ਪਿੱਛੇ ਦਾ ਜਿਹੜਾ ਕਿਤੇ ਨਾ ਕਿਤੇ ਜਿਹੜਾ ਪ੍ਰਤੀਕਰਮ ਨਜ਼ਰ ਆ ਰਿਹਾ, ਜਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੇ ਵੱਲੋਂ ਕਮੈਂਟਸ ਕੀਤੇ ਜਾ ਰਹੇ ਨੇ, ਕੋਈ ਸਿਆਸੀ ਬਣਤਰ ਹੈ ਜਾਂ ਤੁਸੀਂ ਇਹ ਚਾਹੁੰਦੇ ਹੋ ਕਿ ਜਿਹੜਾ ਇੱਕ ਚੌ ਵਰਨਾਂ ਦਾ ਦਰਬਾਰ ਹੈ ਉਸ ਦੇ ਵਿੱਚ ਅਜਿਹੀ ਅੱਗੇ ਤੋਂ ਗੱਲ ਹੀ ਨਾ ਹੋਵੇ, ਅਜਿਹਾ ਕੋਈ ਕਨਫਲਿਕਟ ਹੀ ਨਾ ਪੈਦਾ ਹੋਵੇ, ਹਿੰਦੂ ਸਿੱਖ ਪਾੜਾ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵਿਵਾਦ ਹੀ ਨਾ ਹੋਵੇ?
ਨਹੀਂ ਚੰਨੀ ਜੀ, ਮੈਂ ਬਹੁਤ ਹੀ ਮਤਲਬ ਆਪਣੇ ਸਾਫ਼ ਦਿਲ ਨਾਲ ਇਹ ਚਿੱਠੀ ਲਿਖੀ ਹੈ। ਮੈਂ ਕੋਈ ਇਸ ਪੋਲਿਟਿਕਸ ਨਹੀਂ ਕਰ ਰਿਹਾ ਜੀ, ਮੈਂ ਪੋਲੀਟੀਸ਼ੀਅਨ ਹੈ ਵੀ ਨਹੀਂ ਐਸਾ ਕੋਈ ਟਿਪੀਕਲ।
ਜੀ
ਮੈਂ ਆਪਣੇ ਆਈ ਏ ਐਸ ਦੀ ਚਾਰ ਡੇਢ ਸਾਲ ਦੀ ਨੌਕਰੀ ਛੱਡ ਕੇ ਪੰਜਾਬ ਦੀ ਔਰ ਸਿੱਖ ਕੌਮ ਦੀ ਸੇਵਾ ਕਰਨ ਆਇਆ ਹਾਂ, ਔਰ ਜੋ ਮੈਨੂੰ ਗਲਤ ਲੱਗਦਾ ਹੈ ਮੈਂ ਪੁਆਇੰਟ ਆਊਟ ਕਰਦਾ, ਜੋ ਮੈਨੂੰ ਠੀਕ ਲੱਗਦਾ ਹੈ ਮੈਂ ਉਹਦੀ ਹਮ you know support ਕਰਦਾ। ਔਰ ਇਹ ਐਸਾ ਮੁੱਦਾ ਸੀਗਾ ਜਿਹੜਾ ਮੈਂ ਬੜੇ ਹੀ ਅਦਬ ਦੇ ਨਾਲ ਐਸ ਜੀ ਪੀ ਸੀ ਨਾਲ ਚੁੱਕਿਆ, ਔਰ ਬਿਲਕੁਲ ਕੋਈ ਰਾਜਨੀਤੀ ਨਹੀਂ ਹੈ। ਸਾਡੇ ਕੌਮ ਨੂੰ ਹਰ ਕੰਟਰੋਵਰਸੀ ਤੋਂ ਉੱਤੇ ਉੱਠਣਾ ਹੈ, ਔਰ ਸਾਨੂੰ ਜਿਹੜਾ ਇੱਕ ਬਹੁਤ ਵੱਡਾ ਆਪਾਂ ਕਹਿ ਰਹੇ ਹਾਂ ਜੀ ਫਾਈਵ ਟ੍ਰਿਲੀਅਨ ਆਪਾਂ ਸੁਸਾਇਟੀ ਬਣਨ ਵਾਲੇ ਹੈ, ਬਾਕੀ ਬਹੁਤ ਇੰਟਰਨੈਸ਼ਨਲ ਵਿਸ਼ਵ ਗੁਰੂ ਬਣਨ ਵਾਲੇ ਹੈ, ਉਹਦੇ ਚ ਸਿੱਖ ਕੌਮ ਦਾ ਕੀ ਰੋਲ ਰਹੇਗਾ, ਅਸੀਂ ਕਿੱਥੇ ਪਹੁੰਚਾਂਗੇ, ਉਹ ਗੱਲਾਂ ਸੋਚਣ ਵਾਲੀਆਂ ਨੇ ਜਿਹਦੇ ਵੱਲ ਮੈਂ ਧਿਆਨ ਹੌਲੀ ਹੌਲੀ ਲਿਆਉਣਾ ਚਾਹਾਂਗਾ।
ਜੀ ਜੀ ਰਾਜੂ ਜੀ, ਆਖਰੀ ਸਵਾਲ ਕਰਨਾ ਚਾਹੂੰਗਾ, ਜੋ ਅਰਚਨਾ ਮਕਵਾਨਾ ਦੇ ਵੱਲੋਂ ਕੀਤਾ ਗਿਆ ਕਿ ਉਸ ਨੂੰ ਵੱਡਾ ਦਿਲ ਦਿਖਾ ਕੇ, ਵੱਡਾ ਚਿਹਰਾ ਦਿਖਾ ਕੇ ਜਿਹੜੀ ਉਸ ਦੀ ਮਾਫੀਨਾਮਾ ਹੈ ਉਸ ਨੂੰ ਕਬੂਲ ਕਰਨਾ ਚਾਹੀਦਾ, ਜਾਂ ਜਿਸ ਤਰ੍ਹਾਂ ਉਸ ਦੇ ਵੱਲੋਂ ਇੱਕ ਬੀਤੇ ਦਿਨ ਸੋਸ਼ਲ ਮੀਡੀਆ ਦੇ ਉੱਤੇ ਮੁੜ ਤੋਂ ਜਿਹੜੀ ਵੀਡੀਓ ਪਾਈ ਗਈ ਹੈ ਉਸ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਜੇ ਮੇਰੇ ਖਿਲਾਫ ਕੇਸ ਕਰੋਗੇ ਤਾਂ ਮੈਂ ਲੜਨ ਲਈ ਵੀ ਤਿਆਰ ਹਾਂ। ਇਸ ਨੂੰ ਕਿਵੇਂ, ਕਿਸ ਸੰਦਰਭ ਦੇ ਵਿੱਚ ਵੇਖਦੇ ਹੋ ਕਿ ਉਸ ਦਾ ਮਾਫੀਨਾਮਾ ਕਬੂਲਣਾ ਚਾਹੀਦਾ ਜਾਂ ਜੋ ਉਸ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਉਸ ਲਈ ਵੀ ਰੈਡੀ ਹੋਣਾ ਚਾਹੀਦਾ?
ਨਹੀਂ, ਦੇਖੋ, ਸਿੱਖ ਕੌਮ ਕਦੀ ਧਮਕੀਆਂ ਦੇ ਥੱਲੇ ਆ ਕੇ ਤਾਂ ਕੰਮ ਕਰਦੀ ਨਹੀਂ ਹੈ, ਪਰ ਫਿਰ ਵੀ ਮੈਂ ਕਹਾਂਗਾ ਕਿ ਸਾਡੇ ਗੁਰੂ ਸਾਹਿਬਾਂ ਨੇ ਹਮੇਸ਼ਾ ਹੀ ਅਰਦਾਸ ਹੀ ਆਪਾਂ ਕਰਦੇ ਹਾਂ ਕਿ ਹੇ ਮਹਾਰਾਜ, ਸਾਡੇ ਕੋਲ ਗਲਤੀਆਂ ਹੁੰਦੀਆਂ, ਤੁਸੀਂ ਸਾਨੂੰ ਬਖਸ਼ੋ। ਗੁਰਦੁਆਰੇ 'ਚ ਤਾਂ ਅਸੀਂ ਜਾਣੇ ਆਪਣਾ ਅਰਦਾਸ ਕਰ ਗਏ ਕਿ ਤੁਸੀਂ ਬਖਸ਼ਣਹਾਰ ਹੋ, ਸਾਨੂੰ ਬਖਸ਼ ਲਓ।
ਜੀ।
ਸੋ ਵੱਡਾ ਦਿਲ ਜ਼ਰੂਰ ਆਉਣਾ ਚਾਹੀਦਾ ਹੈ ਔਰ ਇਹਦੇ 'ਚ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਵੀ ਸਟੈਂਡ ਲੈਣਾ ਚਾਹੀਦਾ, ਵੱਡਾ ਦਿਲ ਜ਼ਰੂਰ ਦਿਖਾਉਣਾ ਚਾਹੀਦਾ, ਪਰ ਇਹ ਗੱਲਾਂ ਰਿਪੀਟ ਨਾ ਹੋਣ, ਇਹਦੇ ਤੇ ਬੜਾ ਸਖਤ ਕਦਮ ਸਟੈਂਡ ਲੈਣਾ ਚਾਹੀਦਾ।
ਹੂੰ ਹੂੰ
ਤਾਂ ਹੀ ਮੈਂ ਆਪਣੀ ਚਿੱਠੀ ਨੂੰ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਲਿਖੀ ਹੈ, ਟਕਸਾਲ ਦੇ ਮੁਖੀ ਜਿਹੜੇ ਨੇ ਬਾਬਾ ਨਾਮ ਸਿੰਘ ਜੀ, ਉਹਨਾਂ ਨੂੰ ਵੀ ਕਾਪੀ ਮਾਰਕ ਕੀਤੀ ਹੈ ਕਿ ਜੀ ਇਹ ਸਾਰੀਆਂ ਚੀਜ਼ਾਂ ਰੈਗੂਲੇਸ਼ਨ ਫਸਟ ਕਲਾਸ ਕਰ ਦਿਓ ਤਾਂ ਜੋ ਆਪਾਂ ਮੁੜ ਇਹਨਾਂ ਕੰਟਰੋਵਰਸੀਆਂ 'ਚ ਨਾ ਪਈਏ।
ਠੀਕ ਹੈ ਜਗਮੋਹਨ ਜੀ, ਸਾਨੂੰ ਟਾਈਮ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਬੀਜੇਪੀ ਤੋਂ ਜਗਮੋਹਨ ਸਿੰਘ ਰਾਜੂ ਜੁੜੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਇਹ ਪੱਤਰ ਭੇਜਿਆ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ ਕਿ ਜੇਕਰ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਨਮਾਜ਼ ਅਦਾ ਕੀਤੀ ਜਾਂਦੀ ਹੈ ਉਸ ਤੇ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ, ਤਾਂ ਯੋਗਾ ਦੇ ਉੱਤੇ ਜਿਹੜਾ ਕਿੰਤੂ ਪਰੰਤੂ ਕਿਉਂ ਹੈ? ਕਿਉਂਕਿ ਬੀਤੇ ਦਿਨ ਜਿਹੜੀ ਅਰਚਨਾ ਮਕਵਾਨਾ ਸੀ ਉਸ ਦੇ ਵੱਲੋਂ ਯੋਗ ਕੀਤਾ ਗਿਆ ਸੀ। ਸੋ ਰਾਜੂ ਜੀ, ਕਿਵੇਂ ਵੇਖ ਰਹੇ ਹੋ ਜਿਹੜਾ ਤੁਸੀਂ ਇਹ ਲੈਟਰ ਭੇਜਿਆ ਸੀਗਾ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ, ਉਸ ਦਾ ਕੋਈ ਜਵਾਬ ਆਇਆ?
ਨਹੀਂ ਚੰਨੀ ਜੀ, ਹਾਲੇ ਉਹਦਾ ਜਵਾਬ ਨਹੀਂ ਆਇਆ, ਪਰ ਉਹਦਾ ਕੰਟੈਕਸਟ ਜਿਹੜਾ ਹੈ ਉਹ ਸਮਝਣਾ ਜ਼ਿਆਦਾ ਜ਼ਰੂਰੀ ਹੈ ਔਰ ਮੈਨੂੰ ਲੱਗ।
ਜੀ।